ਹਾਲੇਲੂਇਆ। ਤਾਰੀਫ करेंगे सब जन परमेश्वर के नाम की, जोर से, जोर से, ਹਾਲੇਲੂਇਆ। ਪਾਸਟਰ ਜੀ, ਸਿਸਟਰ ਦਾ ਨਾਮ ਪੂਜਾ ਹੈ। ਇਹ ਸਿਸਟਰ ਪਿੰਡ ਘੁਮਾਣ ਮਹਿਤਾ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਇਸ ਸਿਸਟਰ ਦੇ 6 ਮਹੀਨੇ ਗਲਾ ਠੀਕ ਰਹਿੰਦਾ ਸੀ ਤੇ 6 ਮਹੀਨੇ ਇਸ ਸਿਸਟਰ ਦੇ ਗਲੇ ਵਿੱਚ ਇੰਜ ਮਹਿਸੂਸ ਹੁੰਦਾ ਸੀ ਜਿਵੇਂ ਕੁਝ ਅੜਿਆ ਹੋਵੇ। ਇਸ ਸਿਸਟਰ ਨੇ ਡਾਕਟਰ ਕੋਲੋਂ ਚੈੱਕ ਕਰਵਾਇਆ, ਪਰ ਕੋਈ ਫਰਕ ਨਹੀਂ ਪਿਆ। ਡਾਕਟਰ ਵੀ ਇਹੀ ਕਹਿੰਦੇ ਕਿ ਕੋਸਾ ਪਾਣੀ ਪੀਓ ਅਤੇ ਗਲੇ ਦੇ ਗਰਾਰੇ ਕਰੋ, ਪਰ ਇਸ ਸਿਸਟਰ ਨੂੰ ਕਿਸੇ ਵੀ ਇਲਾਜ ਨਾਲ ਕੋਈ ਫਰਕ ਨਹੀਂ ਸੀ ਪਿਆ। ਇਹ ਸਿਸਟਰ ਦੱਸਦੇ ਹਨ ਕਿ ਜਦੋਂ ਵੀ ਇਹ ਖਾਣਾ ਖਾਂਦੇ ਤਾਂ ਇਹਨਾਂ ਕੋਲੋਂ ਖਾਣਾ ਨਹੀਂ ਸੀ ਖਾਧਾ ਜਾਂਦਾ ਤੇ ਜਦੋਂ ਪਾਣੀ ਪੀਂਦੇ ਤਾਂ ਪਾਣੀ ਵੀ ਘੁੱਟ-ਘੁੱਟ ਕਰਕੇ ਹੀ ਪੀਣਾ ਪੈਂਦਾ ਸੀ। ਹਰ ਵਕਤ ਗਲੇ ਵਿੱਚ ਦਰਦ ਰਹਿੰਦੀ ਤੇ ਥੁੱਕ ਵੀ ਗਲੇ ਤੋਂ ਥੱਲੇ ਲੈ ਕੇ ਜਾਣਾ ਔਖਾ ਹੁੰਦਾ ਸੀ। ਫਿਰ ਇਹ ਸਿਸਟਰ 10 ਮਹੀਨੇ ਪਹਿਲਾਂ ਪਰਮਜੀਤ ਸਹੋਤਾ ਮਿਨਿਸਟਰੀ ਨਾਲ ਜੁੜੇ, ਗਵਾਹੀਆਂ ਸੁਣੀਆਂ ਤੇ ਇਸ ਸਿਸਟਰ ਦਾ ਵਿਸ਼ਵਾਸ ਪ੍ਰਭੂ ਯਿਸੂ ਮਸੀਹ ਵਿੱਚ ਵਧਿਆ। 3 ਤਰੀਕ ਚੌਥੇ ਮਹੀਨੇ 2024 ਨੂੰ ਜਦੋਂ ਪ੍ਰਭੂ ਦੇ ਦਾਸ ਮਾਸ ਪ੍ਰੇ ਦੁਆਰਾ ਬਿਮਾਰੀਆਂ ਨੂੰ ਡਾਂਟ ਰਹੇ ਸੀ, ਤਾਂ ਪ੍ਰਭੂ ਦੇ ਦਾਸ ਦੇ ਦੁਆਰਾ prophecy ਹੋਈ ਕਿ ਕੋਈ ਭੈਣ ਹੈ ਜੋ ਗਲੇ ਦੀ ਪ੍ਰੋਬਲਮ ਤੋਂ ਬਹੁਤ ਤੰਗ ਹੈ। ਪ੍ਰਭੂ ਉਸ ਦੇ ਗਲੇ ਨੂੰ ਛੂਹਣ ਜਾ ਰਹੇ ਹਨ, ਉਸ ਦੀਆਂ ਗਲੇ ਦੀਆਂ ਨਾੜਾਂ ਖੁੱਲ੍ਹ ਰਹੀਆਂ ਹਨ, ਉਸ ਦਾ ਗਲਾ ਹੀਲ ਹੋ ਰਿਹਾ ਹੈ। ਇਸ ਸਿਸਟਰ ਨੇ ਉਸ prophecy ਨੂੰ ਆਪਣੇ ਗਲੇ ਲਈ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕੀਤਾ ਤੇ ਇੱਕ ਹਫ਼ਤੇ ਦੇ ਵਿੱਚ ਹੀ ਇਸ ਸਿਸਟਰ ਦੇ ਗਲੇ ਦੀਆਂ ਨਾੜਾਂ ਤੇ ਗਲਾ ਇੱਕਦਮ ਖੁੱਲ੍ਹ ਗਿਆ ਤੇ ਹੁਣ 5 ਮਹੀਨਿਆਂ ਤੋਂ ਇਸ ਸਿਸਟਰ ਨੂੰ ਕੁਝ ਵੀ ਖਾਣ ਜਾਂ ਪੀਣ ਵਿੱਚ ਕੋਈ ਦਿੱਕਤ ਨਹੀਂ ਹੁੰਦੀ ਤੇ ਨਾ ਹੀ ਗਲੇ ਵਿੱਚ ਦਰਦ ਹੁੰਦੀ ਹੈ। ਹੁਣ ਇਹ ਸਿਸਟਰ ਗਲੇ ਦੀ ਹਰ ਦਿੱਕਤ ਤੋਂ ਫ੍ਰੀ ਹੋ ਚੁੱਕੇ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਸਿਸਟਰ ਪਰਮੇਸ਼ਵਰ ਤੇ ਪਰਮੇਸ਼ਵਰ ਦੇ ਦਾਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।